ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ DNA ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਆ। ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ DNA ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਆ। ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ DNA ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਹੈ। ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ DNA ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਹੈ। ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ DNA ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਹੈ। ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ, ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ ਡੀਐਨਏ ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਹੈ? ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ, ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ ਡੀਐਨਏ ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਹੈ? ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ, ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ ਡੀਐਨਏ ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਹੈ? ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ Jasbir Jassi ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦਿਆਂ ਵੇਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Jasbir Jassi ਨੇ ਇੱਕ ਨਿੱਜੀ ਚੈਨਲ ਦੇ ਨਾਲ interview ਕੀਤੀ ਹੈ। ਇਸ interview ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇਸ interview ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਇਸ interview ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਮਸ਼ਹੂਰ ਰੈਪਰ ਯੋਯੋ Honey Singh ਬਾਰੇ ਵੀ ਗੱਲ ਕੀਤੀ ਹੈ। interview ਦੇ ਦੌਰਾਨ Jasbir Jassi ਨੇ Honey Singh ਤੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ Honey Singh ਨੇ ਇੱਕ ਵਾਰ ਸਟੇਟਮੈਂਟ ਦਿੱਤੀ ਸੀ ਜਿਸ ਬਾਰੇ ਗੱਲ ਕਰਨੀ ਮੈਨੂੰ ਜ਼ਰੂਰੀ ਲੱਗ ਰਹੀ ਹੈ। ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ DNA ਦੇ ਵਿੱਚ ਨਸ਼ਾ ਵਾੜ ਦਿਆਂਗਾ। Honey Singh ਬਹੁਤ ਚਲਾਕ ਸੁਭਾਅ ਦਾ ਵਿਅਕਤੀ ਹੈ। ਉਹ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਆ ਸੀ। ਮੇਰੇ ਕਿਸੇ ਸਾਥੀ ਨੇ ਹੀ ਮੈਨੂੰ Honey Singh ਦੇ ਨਾਲ ਮਿਲਾਇਆ ਸੀ। ਮੈਂ Honey Singh ਨੂੰ ਕਿਹਾ ਕਿ ਤੇਰਾ ਮਿਊਜ਼ਿਕ ਬਹੁਤ ਹਿੱਟ ਹੈ, ਤੂੰ ਕਰਨਾ ਕੀ ਚਾਹੁੰਦਾ ਆ? ਇਸ ਤੋਂ ਇਲਾਵਾ Honey Singh ਨੇ ਮੈਨੂੰ ਸ਼ਰਾਬ ਵਾਲੇ ਗੀਤ ਵੀ ਸੁਣਾਏ, ਪਰ ਮੈਂ ਸਾਫ਼ ਜਵਾਬ ਦੇ ਦਿੱਤਾ ਕਿ ਮੈਂ ਅਜਿਹੇ ਗਾਣੇ ਕਰਨੇ ਹੀ ਨਹੀਂ ਹੈ। ਮੈਂ ਉਸ ਨੂੰ ਕਿਸੇ ਹੋਰ ਬੰਦੇ ਦਾ ਨੰਬਰ ਦੇ ਦਿੱਤਾ ਕਿ ਤੂੰ ਇਸ ਬੰਦੇ ਦੇ ਨਾਲ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਮੈਂ Honey Singh ਨੂੰ ਕਦੇ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ interview ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।